ਮਾਲਕ ਜੀ, ਤੁਸੀਂ ਸੁਣਾਓ ਜੀ, ਹੋਰ ਪਰਿਵਾਰ ਬਾਰ ਠੀਕ ਠਾਕ ਹੈ ਜੀ?
ਹਾਂ, ਸਭ ਆਨੰਦ ਹੈ ਜੀ, ਕਿਰਪਾ ਮਹਾਰਾਜ ਦੀ, ਵਧੀਆ ਚੱਲਦੇ ਆ।
ਬਸ ਚਾਹੀਦੀ ਹੈ ਜੀ।
ਤੇ ਐਡਰੈਸ ਨੋਟ ਕਰੀਏ ਜੀ।
ਬਸ ਪਿੰਡ ਪੰਜਵੜ ਜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹੂੰ ਮੋਬਾਈਲ ਨੰਬਰ ਜੀ?
ਨੜਿਨਵੇਂ ਅੱਠ ਪਚਾਸੀ ਛਿਹੱਤਰ ਜ਼ੀਰੋ ਵੀਹ।
ਹਾਂਜੀ, ਚਲੋ ਠੀਕ ਹੈ ਜੀ। ਸ਼ੁਰੂਆਤ ਇਹ ਤੋਂ ਵੱਡੀ ਵਹਿੜ ਤੋਂ ਕਰ ਲਈਏ ਹੈ।
ਹਾਂਜੀ ਹਾਂਜੀ।
ਕਿਆ ਬਾਤ, ਵੈਰਾਈਟੀ ਜੀ, ਰੰਗ ਪ੍ਰਿੰਟ ਵੇਖੋ ਕਿੱਡਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਹਾਂਜੀ, ਬਹੁਤ ਵਧੀਆ, ਚੰਗੀ ਚੁੱਪ ਚੰਗੀ ਹੈ ਜੀ।
ਥਾਣ ਚਾਰੇ ਬਲੈਕ ਆ ਗਏ ਹੈ।
ਹਾਂਜੀ, ਚਾਰੇ ਬਲੈਕ, ਬਾਕੀ ਪ੍ਰਿੰਟ ਚੰਗਾ।
ਲਓ ਜੀ ਸੱਜਣੋ, ਥਾਣ ਜਿਹੜਾ ਬਿਲਕੁਲ ਬਲੈਕ ਆ ਗਿਆ, ਉਂਝ ਵਾਈਟ ਕਲਰ ਦੀ ਆ ਗਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੋਰਾ ਚੈੱਕ ਕਰਾਈਏ ਸਰਪੰਚ ਸਾਹਿਬ।
ਖੋਲੋ ਜੀ।
ਲਓ ਜੀ, ਤੇ ਵੱਡਾ ਫੁੱਲ ਢਾਂਚਾ ਏ। ਦੂਜਾ ਸੂਆ ਗਿਣ ਸਕਦੇ ਆਪਾਂ?
ਹਾਂਜੀ, ਦੂਜਾ ਸੂਆ ਜੀ।
ਹਾਂਜੀ, ਦੂਜਾ ਸੂਆ ਜੀ।
ਹਾਂ, ਦੂਸਰਾ ਜੀ,
ਹਾਂਜੀ, ਬੱਚੇ ਦਾ ਨਾੜੂ ਨਾਲ ਜੀ ਹੈ ਜੀ।
ਬਿਲਕੁਲ ਬਿਲਕੁਲ ਜੀ। ਬੋਦੀ ਵਾਲੀ ਵਹਿੜ ਆ, ਵੱਛਾ ਮਗਰ ਹੋਊਗਾ। ਦੁੱਧ ਸਰਪੰਚ ਸਾਹਿਬ ਕਿ ਗੱਲ ਕਰੀਏ ਤੇ ਕਿੰਨੇ ਕੁ ਤੋਂ ਸਟਾਰਟਿੰਗ ਹੋਊਗੀ?
ਹੁਣ ਚਲੋ ਦੁੱਧ ਲਾ ਲਿਆ ਕੋਈ ਬੋਲਾ ਲਾ ਲਿਆ, ਤੇਰਾਂ ਚਾਰਾਂ ਕਿਲੋ ਹੋਊਗਾ।
ਦੁੱਧ ਲਾ ਲੇ ਵੀਰ ਜੀ, ਕੋਈ ਬੋਲਾ ਲਾ ਲੇ, ਇਹਦੇ ਕੋਲ ਤੇਰਾਂ ਚੌਦਾਂ ਕਿਲੋ ਦੁੱਧ ਇਸ ਵੇਲੇ ਹਾਜ਼ਰ ਨਾਜ਼ਰ ਆ।
ਹਾਂ, ਤੇਰਾਂ ਚੌਦਾਂ ਕਿਲੋ।
ਹਾਂਜੀ ਹਾਂਜੀ।
ਵਾਹ, ਤੇਰਾਂ ਚੌਦਾਂ ਤੋਂ ਸਟਾਰਟਿੰਗ ਹੋਈ ਆ।
ਆ ਸਟਾਰਟਿੰਗ।
ਆਈਡੀਏ ਨਾਲ ਚਲੋ ਸਾਰੇ ਸੂਝਵਾਨ ਆ, ਫਾਰਮ ਵੀਰ ਆ।
ਆਹੋ, ਗਾਂ ਵੱਡੀ ਹੈ, ਚਲੋ ਦੁੱਧ ਹਾਂ
ਤੇ ਵੱਡੀ ਗਾਂ ਵੀਹ ਕਿਲੋ ਆਈਡੀਆ ਮੰਨ ਕੇ ਕੋਈ ਖਰੀਦਦਾਰੀ ਕਰ ਸਕਦਾ ਇਹਨੂੰ ਵੀਹ ਕਿਲੋ ਆਂਦਾ ਵੀ ਕੋਈ ਨਹੀਂ ਸਰਪੰਚ ਸਾਹਿਬ।
ਆ ਵੀ ਕਰ ਸਕਦੇ ਨੇ, ਕੋਈ ਹਾਂਜੀ ਹਾਂਜੀ।
ਸਿੰਗਲ ਹੱਡੀ ਵੱਡੀ ਵਹਿੜ ਆ।
ਆਹੋ ਆਹੋ, ਕੱਦ ਕਾਠ ਵਾਲੀ ਹੈ।
ਗਾਂ ਬਿਲਕੁਲ ਚੰਗੀ ਆ।
ਹਾਂ, ਬੋਦੀ ਵਾਲੀ ਪੂਰੀ ਆ।
ਹਾਂਜੀ, ਬਾਕੀ ਸੀਲ ਠੰਡੀ ਆ, ਏਦਾਂ ਹੀ ਭਾਵੇਂ ਚਲੋ
ਅੱਛਾ,
ਏਦਾਂ ਭਾਵੇਂ ਥੱਲੇ
ਆ, ਕੋਈ ਵੰਗੇ ਵੰਗੇ ਦੀ ਲੋੜ ਨਹੀਂ।
ਇਸ ਤਰ੍ਹਾਂ ਹੀ।
ਏਦਾਂ ਮੈਂ ਨਾ ਕਰ ਵਗਲ ਆਪਣਾ ਬਹੁਤ ਧਾਰ ਧੂਰ ਬਹੁਤ ਚੰਗੀ ਹੈ।
ਵਾਹ,
ਬਸ ਕਰ, ਬਸ ਕਰ, ਚੱਲ ਇਹਨੇ ਮੁੜ ਕੇ ਵਗਲ ਆਪਣਾ ਜ਼ਿਆਦਾ ਚੋਇਆ ਆਪਾਂ ਆ ਜਾਂਦੀ ਥੱਲੇ।
ਅੱਛਾ ਅੱਛਾ, ਕੋਈ ਗੱਲ ਨਹੀਂ ਜੀ। ਤੇ ਰੇਟ ਸਰਪੰਚ ਸਾਹਿਬ ਫਿਰ
ਰੇਟ ਇਹਦਾ ਪੈਂਹਠ ਕਰ ਲਈਏ ਜੀ?
ਜਾਇਜ਼ ਕਰਕੇ ਭੈਣ ਭਰਾਵਾਂ ਦੇ ਦਈਏ, ਦਿਨ ਦੱਕ ਪੈ ਗਏ ਵੀਡੀਓ 'ਚ।
ਜਾਇਜ਼ ਕਰ ਲਈਏ ਜੀ। ਹਾਂਜੀ, ਸੱਠ ਕਰ ਲਈਏ।
ਦੇ ਵੇਖ ਲਓ, ਤੁਹਾਡੀ ਮਰਜ਼ੀ ਆ।
ਇਹ ਦੋ ਛੱਡ ਹੋਰ ਦੋ ਘਟਾ।
ਅਠਵੰਜਾ ਦੀ ਜੈਸ ਨੋ ਜੀ।
ਅੱਠ। ਹਾਂਜੀ, ਠੀਕ।
ਵਾਲੀ ਜੱਸ।
ਇਹ ਉੱਤੇ।